ਵਾਹਿਗੁਰੂ ਜੀ ਕਾ ਖ਼/ਸ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਵੀਡੀਓ ਬਣਾਉਣ ਲੱਗਾ, ਇਹਦੇ ਨਾਲ ਮੈਂ ਸਹਿਮਤ ਨਹੀਂ ਹੈਗਾ, ਪਰ ਜਿਨ੍ਹਾਂ ਨੇ ਮੈਨੂੰ ਫੋਨ ਕੀਤੇ ਨੇ, ਮੈਂ ਉਹਨਾਂ ਦੀ ਗੱਲ ਤੁਹਾਡੇ ਸਾਹਮਣੇ ਰੱਖਣੀ ਹੈ। ਤੁਹਾਨੂੰ ਚੰਗੀ ਲੱਗੀ ਤਾਂ ਵੀ ਕਮੈਂਟ ਕਰਿਓ, ਨਾ ਚੰਗੀ ਲੱਗੀ ਤਾਂ ਵੀ ਕਮੈਂਟ ਕਰਿਓ। ਵੈਸੇ ਇਹ ਜਿਹੜਾ ਮਸਲਾ ਹੈਗਾ, ਇਹ ਜਿਹੜਾ ਸੁਝਾਅ ਹੈਗਾ, ਜਿਹੜੇ ਬਹੁਤ ਵਧੀਆ ਡਾਕਟਰ ਨੇ, ਵੈਦ ਨੇ, ਨਸ਼ਾ ਛਡਾਉਣ ਦੇ ਮਾਹਰ ਨੇ, ਇਹ ਉਹਨਾਂ ਨੇ ਸੁਝਾਅ ਦੇਣੇ ਨੇ, ਉਹਨਾਂ ਨੇ ਗੱਲਬਾਤ ਦੱਸਣੀ ਹੈ। ਪਰ ਮੈਂ ਜਿਹੜੀ ਗੱਲ ਕਰਨ ਲੱਗਾ, ਇੱਕ ਵੀਕ ਤੋਂ ਜਿਹੜੇ ਮੈਨੂੰ ਮੈਸੇਜ ਆਏ ਨੇ, ਫੋਨ ਆਏ ਨੇ, ਮੈਂ ਉਹਨਾਂ ਦੇ ਆਧਾਰ ਤੇ ਗੱਲ ਕਰਨ ਲੱਗਾ। ਕਹਿੰਦੇ ਬਾਬਾ ਜੀ, ਵੈਸੇ ਜਦੋਂ ਮੈਂ ਸ਼ਬਦ ਵਰਤਦਾ ਮੈਨੂੰ ਚੰਗਾ ਲੱਗਦਾ ਕਿ ਮੈਨੂੰ ਇਹ ਬੋਲਣ ਵਾਸਤੇ ਕਿਹਾ ਗਿਆ। ਕਹਿੰਦੇ ਜਿਹੜੇ ਨਸ਼ੇ ਪੰਜਾਬ ਵਿੱਚ ਚੱਲਦੇ ਨੇ, ਚਿੱਟਾ, ਕੈਪਸੂਲ, ਗੋਲੀਆਂ, ਇਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਕਹਿੰਦੇ ਬਦਲ ਫੇਰ ਚਾਹੀਦਾ। ਮਤਲਬ ਜੇ ਇਹ ਨਸ਼ੇ ਖਤਮ ਕਰਨੇ ਨੇ, ਟੀਕੇ, ਕੈਪਸੂਲ, ਗੋਲੀਆਂ, ਚਿੱਟਾ, ਤਾਂ ਕਹਿੰਦੇ ਇਹਦੇ ਬਦਲ ਵਿੱਚ ਤੁਹਾਨੂੰ ਖਸਖਸ ਦੀ ਖੇਤੀ, ਜਾਣੀ ਕਿ ਅਫੀਮ ਦੀ, ਭੁੱਕੀ ਦੀ ਖੇਤੀ ਚਾਹੀਦੀ ਹੈ। ਇਹ ਕਹਿੰਦੇ ਤੁਸੀਂ ਅੱਜ ਬੋਲਿਓ। ਮੈਂ ਪਹਿਲਾਂ ਹੀ ਕਹਿਤਾ ਵੀ ਮੈਂ ਕਿਸੇ ਵੀ ਨਸ਼ੇ ਨਾਲ ਸਹਿਮਤ ਨਹੀਂ ਹੈਗਾ, ਪਰ ਜੇ ਮੈਸੇਜ ਕਰਨ ਵਾਲੇ, ਫੋਨ ਕਰਨ ਵਾਲੇ ਚਾਹੁੰਦੇ ਨੇ ਵੀ ਇਹ ਨਸ਼ਾ ਚੰਗਾ ਹੈ, ਜਿਵੇਂ ਮੇਰਾ ਇੱਕ ਦੋਸਤ ਸੀ ਪੁਲਿਸ ਦੇ ਵਿੱਚ, ਉਹ ਕਹਿੰਦਾ ਜੀ ਅਣਪਚ ਡੋਡੇ ਵਧੀਆ ਹੁੰਦੇ ਆ, ਵੀ ਉਹ ਪਿਓਰ ਹੁੰਦੇ ਆ। ਜਿਹੜੀ ਮੈਂ ਪੱਗ ਬੰਨ੍ਹਦਾ, ਉਹ ਕਹਿੰਦੇ ਜਿਹੜੀ ਅਫਗਾਨਿਸਤਾਨ ਦੀ ਅਫੀਮ ਹੈ ਨਾ, ਕਹਿੰਦੇ ਤੁਹਾਡੀ ਪੱਗ ਨਾਲ ਦੀ ਹੁੰਦੀ ਹੈ, ਕਹਿੰਦੇ ਕਾਲੀ ਨਹੀਂ ਹੁੰਦੀ ਉਹ, ਜਾਣੀ ਕਿ ਇਹੋ ਜਿਹਾ ਰੰਗ ਹੁੰਦਾ ਉਹਦਾ, ਬਰਾਊਨ ਜਾਂ ਭੂਰਾ ਜਿਹਾ, ਜਾਣੀ ਕਿ ਪਿਓਰ ਹੁੰਦੀ ਹੈ। ਉਹ ਕਹਿੰਦੇ 50 ਸਾਲ ਖਰਾਬ ਹੀ ਨਹੀਂ ਹੁੰਦੀ ਜੇ ਲਗਾਤਾਰ ਸੰਭਾਲ ਕੇ ਰੱਖਣੀ ਹੋਵੇ। ਜਾਣੀ ਕਿ ਸੁਝਾਅ ਨੇ ਉਹਨਾਂ ਲੋਕਾਂ ਦੇ ਵੀ ਜੇ ਤੁਸੀਂ ਜਿਹੜੇ ਕੈਪਸੂਲ, ਗੋਲੀਆਂ, ਚਿੱਟਾ ਖਤਮ ਕਰਨਾ ਹੈ। ਅੱਛਾ, ਇੱਕ ਉਦਾਹਰਨ ਤੁਹਾਨੂੰ ਹੋਰ ਦੇਣੀ ਹੈ। ਜਿਹੜਾ ਸਰਸੇ ਵਾਲਾ ਬਾਬਾ ਹੈ ਨਾ, ਰਾਮ ਰਹੀਮ ਸਿੰਘ, ਉਹਦੇ ਜਿਹੜੇ ਪ੍ਰੇਮੀ ਸੀ, ਜਿਹੜੇ ਸ਼ਰਾਬ ਪੀਂਦੇ ਸੀ, ਉਹ ਕਹਿੰਦੇ ਜੇ ਸ਼ਰਾਬ ਛੱਡਣੀ ਹੈ ਨਾ, ਉਸ ਵਾਸਤੇ ਗੱਟੂ ਆਇਆ ਸੀ ਇੱਕ ਚਿੱਟਾ ਜਿਹਾ। ਉਦੋਂ ਪਹਿਲਾਂ ਇੱਕ ਕਾਲਾ ਜਿਹਾ, ਉਹਨੂੰ ਡੀਨ ਕਹਿੰਦੇ ਹੁੰਦੇ ਸੀ, ਉਹ ਆਇਆ ਸੀ। ਉਹ ਕਾਲਾ ਤਾਂ ਖਤਮ ਹੋ ਗਿਆ ਸੀ ਡੀਨ ਦਾ, ਤੇ ਜਿਹੜਾ ਬਾਅਦ ਵਿੱਚ ਚਿੱਟਾ ਆਇਆ ਸੀ ਗੱਟੂ, ਚਿੱਟੇ ਜਿਹੇ ਰੰਗ ਦਾ, ਜਾਣੀ ਕਿ ਪੀਣ ਵਾਸਤੇ ਪਾਣੀ ਵਰਗਾ, ਕਹਿੰਦੇ ਸ਼ਰਾਬ ਛੱਡ ਦਿਓ, ਇਹ ਪੀ ਲਿਆ ਕਰੋ।
ਉਸ ਵਕਤ ਇਹ ਚਰਚਾ ਚੱਲੀ ਸੀ ਵੀ ਸਾਡੇ ਬਾਬਾ ਜੀ ਜਿਹੜੇ ਰਾਮ ਰਹੀਮ ਨੇ, ਉਹ ਇਹ ਕਹਿੰਦੇ ਆ ਵੀ ਜਿਹਨੇ ਸ਼ਰਾਬ ਛੱਡਣੀ ਆ ਵੀ ਆਹ ਪੀ ਲਿਆ ਕਰੋ ਘੁੱਟ, ਤੇ ਨਾਲੇ ਤਾਂ ਇਹਦੀ ਸਮੈਲ ਨਹੀਂ ਆਉਂਦੀ ਵੀ ਘਰੇ ਨਹੀਂ ਪਤਾ ਲੱਗਦਾ, ਵੀ ਨਾਲੇ ਬੰਦਾ ਸ਼ਰਾਬੀ ਨਹੀਂ ਹੁੰਦਾ। ਹੁਣ ਇਦਾਂ ਹੀ ਜਿਹੜੇ ਬੰਦੇ ਮੈਸੇਜ ਕਰਦੇ ਆ, ਕਹਿੰਦੇ ਭੁੱਕੀ ਨਾਲ ਕੋਈ ਬੰਦਾ ਸ਼ਰਾਬੀ ਨਹੀਂ ਹੁੰਦਾ, ਕਿਸੇ ਨੂੰ ਗਲਤ ਨਹੀਂ ਬੋਲਦਾ, ਬਿਮਾਰ ਨਹੀਂ ਹੁੰਦਾ, ਖੁਰਾਕ ਵਧੀਆ ਖਾਂਦਾ। ਔਰ ਕਹਿੰਦੇ ਫੀਮ ਨਾਲ ਅਧਰੰਗ ਵੀ ਨਹੀਂ ਹੁੰਦਾ। ਉਹ ਨੁਕਸ ਨਾਲ ਦੀ ਨਾਲ ਨੁਕਤੇ ਵੀ ਦੱਸਦੇ ਆ ਵੀ ਬੰਦਾ ਸਿਹਤ ਪੱਖੋਂ ਵੀ ਠੀਕ ਰਹਿੰਦਾ। ਇੱਕ ਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਤੁਸੀਂ ਵੀ ਆਵਾਜ਼ ਦੇਖਿਓ ਕਿਤੇ ਭੋਰਾ ਖਾ ਕੇ ਵੀ ਕਿੱਦਾਂ ਗੜ ਕੇ ਬੋਲਦੇ ਹੋ। ਮੈਨੂੰ ਵੀ ਕਿਹਾ ਸੀ, ਹਾਲਾਂਕਿ ਮੈਂ ਸਹਿਮਤ ਨਹੀਂ ਹੈਗਾ, ਪਰ ਉਹਨੇ ਕਿਹਾ ਮੈਨੂੰ ਵੀ, ਕਹਿੰਦਾ ਤੁਹਾਡਾ ਨਜ਼ਲਾ ਨੁਜ਼ਲਾ ਜਾਂ ਕਿਧਰੇ ਜਾਊ, ਕਹਿੰਦਾ ਜ਼ੁਕਾਮ ਜ਼ੁਕੂਮ ਜਾਂ ਬਸ ਤੁਸੀਂ ਕਹਿੰਦਾ ਮਾੜੀ ਜਿਹੀ ਖਾ ਲਿਆ ਕਰੋ, ਚਾਹ ਦਾ ਕੱਪ ਲੈ ਕੇ ਵਧੀਆ ਜਿਹਾ। ਕਹਿੰਦਾ ਮੈਨੂੰ ਉਹਨੇ ਦੱਸਿਆ, ਕਹਿੰਦਾ ਜਿਹੜੀ ਸੇਖ ਨਹੀਂ ਹੁੰਦੀ ਡੱਬੇ ਵਾਲੀ, ਕਹਿੰਦਾ ਉਹਦੇ ਤੇ ਚੜ੍ਹਾ ਕੇ ਮਾੜੀ ਜਿਹੀ ਖਾ ਲਈ, ਕਹਿੰਦਾ ਫਿਰ ਦੇਖਿਓ ਆਵਾਜ਼ ਕਿੱਦਾਂ ਐ ਬੀਂਡੇ ਵਾਂਗੂ ਟੇਕੋ ਟੈਂਕੋ, ਕਹਿੰਦਾ ਇਦਾਂ ਕਿਹਾ ਸੀ ਉਹਨੇ ਮੈਨੂੰ। ਅੱਛਾ, ਹੁਣ ਇਹ ਜਿਹੜੀ ਗੱਲਬਾਤ ਮੈਂ ਕੀਤੀ ਹੈ ਨਾ ਜੀ, ਜਿਹੜੇ ਮਸ਼ਵਰੇ ਨੇ ਮੈਂ ਉਹ ਤੇ ਕੀਤੀ ਹੈ। ਸੌਰੀ, ਮਾਫ ਕਰਨਾ, ਮੈਂ ਕਿਸੇ ਨਸ਼ੇ ਨਾਲ ਸਹਿਮਤ ਨਹੀਂ। ਉਹ ਕਹਿੰਦੇ ਜੇ ਬਦਲ ਫੇਰ ਚਾਹੀਦਾ ਹੈ ਨਾ, ਜਿਹੜੇ ਚੰਦਰੇ ਨਸ਼ੇ ਖਤਮ ਕਰਨੇ, ਟੀਕੇ ਲਾਉਣ ਵਾਲੇ, ਭੁੱਕੀ, ਸੌਰੀ, ਗੋਲੀਆਂ ਵਾਲੇ, ਕੈਪਸੂਲਾਂ ਵਾਲੇ, ਚਿੱਟੇ ਵਾਲੇ, ਕਹਿੰਦੇ ਇਹ ਨਸ਼ੇ ਜੇ ਖਤਮ ਕਰਨੇ, ਇਹਦੇ ਬਦਲ ਫੇਰ ਵਿੱਚ ਕਹਿੰਦੇ ਅਫੀਮ ਚਾਹੀਦੀ ਹੈ, ਯਾਨੀ ਕਿ ਖਸਖਸ ਦੀ ਖੇਤੀ ਚਾਹੀਦੀ ਹੈ। ਪਰ ਮੈਂ ਹੁਣ ਇੱਕ ਗੱਲ ਆਪਣੇ ਵੱਲੋਂ ਕਹਿਣ ਲੱਗਾ, ਉਹ ਵੀ ਸੁਣ ਲਿਓ। ਮੰਨ ਲਓ ਗੱਲ ਜੇ ਵਧੀਆ ਡਾਕਟਰ ਰਾਏ ਦਿੰਦੇ ਨੇ ਵੀ ਹਾਂ ਇਹ ਹੋਣਾ ਚਾਹੀਦਾ, ਵੈਸੇ ਕੁਝ ਡਾਕਟਰ ਤਾਂ ਮੈਨੂੰ ਫੋਨ ਵੀ ਕਰਦੇ ਆ, ਕਹਿੰਦੇ ਹੋਣਾ ਚਾਹੀਦਾ, ਪਰ ਜੇ ਵਧੀਆ ਡਾਕਟਰ ਤੁਹਾਨੂੰ ਮਸ਼ਵਰਾ ਦਿੰਦੇ ਆ ਵੀ ਇਹ ਖੇਤੀ ਹੋਣੀ ਚਾਹੀਦੀ ਹੈ, ਪੰਜਾਬ ਸਰਕਾਰ ਜਿਹੜੀ ਹੈ ਉਹ ਪਰਮਿਸ਼ਨ ਦੇਵੇ, ਯਾਨੀ ਕਿ ਇਹ ਇਦਾਂ ਹੋਣਾ ਵੀ ਕਿੰਨੀ ਕੁ ਖੇਤੀ ਉਹ ਕੀਤੀ ਜਾ ਸਕਦੀ ਹੈ ਪੰਜਾਬ ਦੇ ਵਿੱਚ, ਲਿਮਟ ਹੋਣੀ ਹੈ ਉਹਦੀ। ਤੇ ਪਰ ਪੰਜਾਬ ਦੇ ਵਿੱਚ ਪ੍ਰੋਬਲਮ ਇਹ ਹੈਗੀ ਆ, ਇੱਥੇ ਲੋਕਾਂ ਨੇ ਬਲੈਕ ਕਰਨੀ ਸ਼ੁਰੂ ਕਰ ਦੇਣੀ ਹੈ। ਹੁਣ ਜਿਹੜੇ ਬੰਦੇ ਸਬਜ਼ੀਆਂ ਵੇਚਦੇ ਨੇ, ਬੀਜਦੇ ਨੇ, ਉਹ ਕਹਿਣਗੇ ਅਸੀਂ ਤਾਂ ਕਿੱਲਾ ਇਸ ਦਾ ਲਾਵਾਂਗੇ, ਚਾਰ ਪੈਸੇ ਵੱਧ ਬਣਨਗੇ। ਉਹਨਾਂ ਨੇ ਇਹ ਵਪਾਰ ਬਣਾ ਲੈਣਾ। ਜੇ ਤਾਂ ਤੁਸੀਂ ਇਹਦਾ ਕੋਈ ਤੋੜ ਲੱਭਣਾ, ਫਿਰ ਤਾਂ ਉਹੋ ਜਿਹਾ ਕੋਈ ਸਿਸਟਮ ਹੋਊਗਾ, ਪਰ ਸਿਸਟਮ ਜਿਹੜਾ ਪੰਜਾਬ ਦੇ ਵਿੱਚ ਹੈ ਉਹ ਕਦੇ ਬਣਦਾ ਹੀ ਨਹੀਂ। ਮੈਨੂੰ ਕਿਸੇ ਬੰਦੇ ਨੇ ਗੱਲ ਸੁਣਾਈ, ਜਦੋਂ ਕਹਿੰਦੇ ਪੈਲਸ ਬਣੇ ਬਣੇ ਨੇ ਨਾ, ਉਦੋਂ ਕਹਿੰਦੇ ਆਪਣੇ ਆਮ ਲੋਕਾਂ ਨੂੰ ਪਤਾ ਨਹੀਂ ਹੁੰਦਾ ਸੀ ਵੀ ਕਿੱਦਾਂ ਪੈਗ ਸ਼ੈਗ ਲਾਈਦਾ। ਕਹਿੰਦੇ ਉੱਥੇ ਵੇਟਰ ਫਿਰਦੇ ਹੁੰਦੇ ਸੀ, ਉਹ ਜਿਹੜੇ ਹੁੰਦੇ ਉਹਨਾਂ ਕੋਲ ਟਰੇਆਂ ਜਿਹੀਆਂ ਵੱਡੀਆਂ ਵੱਡੀਆਂ ਗਲਾਸਾਂ ਵਾਲੀਆਂ, ਉਹ ਭਰ ਕੇ ਲਿਆਉਂਦੇ ਸੀ ਕਹਿੰਦੇ ਗਲਾਸਾਂ 'ਚ, ਬਸ ਕਹਿੰਦੇ ਲੰਘਣ ਦਿੰਦੇ ਨਹੀਂ ਸੀ, ਕਹਿੰਦੇ ਚੱਕ ਚੱਕ ਕਹਿੰਦੇ ਡੱਕ ਲੈਂਦੇ ਸੀ। ਫਿਰ ਕਹਿੰਦੇ ਕਈਆਂ ਨੂੰ ਤਾਂ ਲੱਦ ਕੇ ਲਿਆਉਣਾ ਪੈਂਦਾ ਸੀ ਗੱਡੀ 'ਚ।
ਜਾਣੀ ਕਿ ਉਦੋਂ ਪਹਿਲਾਂ ਪਹਿਲਾਂ ਸੁਰਤ ਨਹੀਂ ਸੀ, ਬਾਅਦ ਵਿੱਚ ਕੰਟਰੋਲ ਹੋਇਆ ਵੀ ਨਹੀਂ, ਇੱਦਾਂ ਨਹੀਂ ਪੀਈਦੀ ਹੁੰਦੀ ਪੈਲਸਾਂ ਵਿੱਚ ਜਾ ਕੇ। ਤੇ ਪਰ ਪੰਜਾਬ ਦੇ ਵਿੱਚ ਪ੍ਰੋਬਲਮ ਇਹ ਹੈਗੀ ਵੀ ਜੇ ਖੇਤੀ ਸ਼ੁਰੂ ਹੋ ਗਈ, ਫਿਰ ਜਿਹੜੇ ਬੰਦੇ ਕਹਿੰਦੇ ਮੈਂ ਇੱਕ ਚਮਚਾ ਖਾਣਾ, ਅੱਜ ਮੈਂ ਆਪਣੇ MP ਸਾਹਿਬ ਨੇ ਫਰੀਦਕੋਟ ਵਾਲੇ ਤੇ ਜਾਂ ਹੋਰ ਵੀ ਬੰਦੇ ਹੈਗੇ ਆ, ਫਿਰ ਜਿਹੜੇ ਦੋ ਕਾਰਡ ਲਾਉਂਦੇ ਇਹਨਾਂ ਨੇ ਕਹਿਣਾ ਹੁਣ ਤਾਂ ਵਾਧੂ ਹੈ, ਦੋ ਹੋਰ ਮਾਰੋ ਕਾਰਡ। ਫਿਰ ਇਹ ਵੀ ਪ੍ਰੋਬਲਮ ਹੈ ਨਾ। ਫਿਰ ਹੁਣ ਜੇ ਕਿਸੇ ਨੇ ਸ਼ਾਮ ਨੂੰ ਕਾਰਡ ਲਾ ਲਏ ਚਾਰ, ਤੇ ਜਵਾਕਾਂ ਨੂੰ ਨਹੀਂ ਸੌਣ ਦੇਣਾ, ਕਹਿਣਾ ਟੀਵੀ ਦਾ ਰਿਮੋਟ ਮੈਨੂੰ ਫੜਾਓ। ਜਦੋਂ ਖਿੜ ਜਾਂਦੀ ਹੈ ਫਿਰ ਇਹ ਫਿਰ ਗੱਲਾਂ ਵੀ ਇਹੋ ਜਿਹੀਆਂ ਆਉਂਦੀਆਂ ਨੇ। ਮੈਂ ਦੇਖਿਆ ਜਿਹੜੇ ਬੰਦੇ ਇੱਦਾਂ ਦੇ ਖਾਂਦੇ ਆ, ਉਹ ਗੱਲ ਨਹੀਂ ਕਰਨ ਦੇ ਸੀ ਤੇ ਕਿਸੇ ਨੂੰ। ਕਈ ਮੈਨੂੰ ਫੋਨ ਕਰਨਗੇ, ਗਿਆਨੀ ਜੀ ਆਹ ਗੱਲ ਐਂ ਕਹਿਣੀ ਸੀ, ਆਹ ਐਂ ਕਹਿਣੀ ਸੀ, 5 ਮਿੰਟ ਫਿਰ ਉਹ ਫੋਨ ਕੱਟਦੇ ਹੀ ਨਹੀਂ। ਫਿਰ ਉਹ ਪੁੱਛਦਾ ਵੀ ਕੀ ਚਾਹ ਪੀਤੀ ਸੀ? ਕਹਿੰਦੇ ਕੱਪ ਇੱਕ ਬਣਾ ਕੇ। ਮੈਂ ਕਿਹਾ ਹੋਰ ਵੀ ਕੁਛ? ਹਾਂ, ਕਹਿੰਦੇ ਮਾੜਾ ਜਿਹਾ ਮਾਲ ਵੀ ਛਕਿਆ ਸੀ। ਯਾਨੀ ਕਿ ਫਿਰ ਇੱਦਾਂ ਤੰਗ ਕਰਿਆ ਕਰਨਗੇ ਜੇ ਇਹ ਖੁੱਲ੍ਹ ਦੇਤੀ ਤਾਂ। ਹੁਣ ਜਿਹੜਾ ਇਹ ਬਦਲ ਫੇਰ ਹੈ ਨਾ ਜੀ, ਵੀ ਜਿਹੜੇ ਚੰਦਰੇ ਨਸ਼ੇ ਜਿਨ੍ਹਾਂ ਨਾਲ ਮੌਤਾਂ ਹੁੰਦੀਆਂ ਨੇ, ਵੀ ਜੇ ਉਹਨਾਂ ਤੋਂ ਖਹਿੜਾ ਛਡਾਉਣਾ ਹੈ ਤਾਂ ਵੀ ਇਹ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਹੁਣ ਜਿਹੜਾ ਇਹ ਮਸ਼ਵਰਾ ਹੈਗਾ ਜੀ, ਇਹਦੇ ਨਾਲ ਮੈਂ ਨਹੀਂ ਸਹਿਮਤ ਹੈਗਾ, ਸੌਰੀ ਮਾਫ ਕਰਨਾ, ਕਿਸੇ ਵੀ ਨਸ਼ੇ ਨਾਲ ਮੈਂ ਸਹਿਮਤ ਨਹੀਂ ਹੈਗਾ। ਦੋ ਟਾਈਮ ਦੀ ਰੋਟੀ ਮਿਲੇ, ਦੋ ਕੱਪ ਚਾਹ ਦੇ ਮਿਲ ਜਾਂਦੇ ਆ, ਸ਼ਾਮ ਨੂੰ ਦੁੱਧ ਦਾ ਗਲਾਸ ਮਿਲ ਜਾਂਦਾ ਹੈ, ਫਰੂਟ ਮਿਲ ਜਾਂਦਾ ਹੈ, ਇਹੀ ਬਹੁਤ ਹੈ। ਦਹੀਂ ਲੱਸੀ ਖਾਣ ਵਾਸਤੇ ਮਿਲ ਜਾਂਦੀ ਹੈ, ਇਹੀ ਬਹੁਤ ਹੈ। ਜੇ ਇਹਦਾ ਤੋੜ ਚਾਹੀਦਾ, ਮਤਲਬ ਕਿ ਬਦਲ ਫੇਰ ਚਾਹੀਦਾ ਵੀ ਚੰਦਰੇ ਨਸ਼ੇ ਖਤਮ ਹੋਣ, ਵੀ ਇਹ ਜਾਣੀ ਕਿ ਖਸਖਸ ਦੀ ਖੇਤੀ ਦੇ ਨਾਲ ਅਫੀਮ ਬਣ ਜੇ, ਤਾਂ ਇਹ ਜਿਹੜੇ ਵਧੀਆ ਚੰਗੇ ਡਾਕਟਰ ਨੇ, ਇਹ ਉਹਨਾਂ ਦੀ ਰਾਏ ਲਵਾਂਗੇ ਤੇ ਉਹੀ ਰਾਏ ਦੇਣ, ਉਹਨਾਂ ਦੇ ਸੁਝਾਅ ਹੋਣੇ ਚਾਹੀਦੇ ਨੇ ਵੀ ਯੂਥ ਨੂੰ ਕਿੱਦਾਂ ਬਚਾਇਆ ਜਾ ਸਕਦਾ ਹੈ। ਤੇ ਕਈ ਬੰਦੇ ਕਹਿ ਲਈਏ ਵੀ ਚਾਅ ਚਾਅ ਦੇ ਵਿੱਚ ਜਾਂ ਕਹਿ ਲਈਏ ਸ਼ੌਂਕੀਆ ਤੌਰ ਤੇ ਲੱਗ ਗਏ ਸੀ, ਤੇ ਬਾਅਦ ਵਿੱਚ ਉਹ ਕਹਿੰਦੇ ਅਸੀਂ ਲੀਟਰ ਲੀਟਰ ਤੇ ਪਹੁੰਚ ਗਏ ਸੀ, ਜਾਣੀ ਕਿ ਕਹਿੰਦੇ 2 ਕੁ ਦਿਨਾਂ ਵਿੱਚ ਅੱਧਾ ਕਿਲੋ, ਕਿਲੋ ਵੀ ਖਾਣ ਵਾਲੇ ਬੰਦੇ ਹੈਗੇ ਸੀ ਇੱਥੇ, ਜਿਹੜੇ ਹੁਣ ਵੀ ਹੈਗੇ ਆ। ਤੇ ਇਸ ਕਰਕੇ ਮੈਂ ਤਾਂ ਜਿਹੜੇ ਮੈਸੇਜ ਆਏ ਸੀ ਉਹਦੇ ਮੁਤਾਬਕ ਗੱਲ ਕੀਤੀ ਹੈ। ਜੇ ਚੰਗੇ ਡਾਕਟਰ, ਵੈਦ, ਸੁਲਝੇ ਹੋਏ ਬੰਦੇ ਚਾਹੁੰਦੇ ਆ ਵੀ ਇਹ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ, ਜਿਹੜੇ ਨਾਮੁਰਾਦ ਨਸ਼ੇ ਨੇ ਜਿਨ੍ਹਾਂ ਨਾਲ ਮੌਤ ਹੁੰਦੀ ਹੈ, ਨੌਜਵਾਨੀ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਚਾਉਣ ਵਾਸਤੇ, ਤਾਂ ਫਿਰ ਕਰ ਲਓ। ਜੇ ਤੁਹਾਨੂੰ ਇਹ ਖੇਤੀ ਖਸਖਸ ਦੀ ਜ਼ਰੂਰੀ ਲੱਗਦੀ ਹੈ ਤਾਂ ਫਿਰ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ। ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਮੈਸੇਜ ਆਏ ਸੀ ਉਹਨਾਂ ਦੇ ਆਧਾਰ ਤੇ ਮੈਂ ਇਹ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।